ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ K C G C T V ਤੇ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਖਾਲਸਾ ਕਾਲਜ ਦੇ ਵਿੱਚ ਜਿਹੜਾ ਖੇਤੀ ਵਿਭਾਗ ਹੈ, ਯਾਨੀ ਕਿ ਐਗਰੀਕਲਚਰ ਡਿਪਾਰਟਮੈਂਟ ਹੈ, ਉਹ ਆਲਮੋਸਟ ਸਭ ਤੋਂ ਪੁਰਾਣੇ ਡਿਪਾਰਟਮੈਂਟਸ ਦੇ ਵਿੱਚੋਂ ਇੱਕ ਹੈ ਤੇ ਇੱਥੇ ਅ, ਖੇਤੀਬਾੜੀ ਦੀਆਂ ਤਕਨੀਕਾਂ ਤੇ ਰਿਸਰਚ ਵੀ ਹੁੰਦੀ ਰਹਿੰਦੀ ਹੈ ਤੇ ਨਵੀਆਂ-ਨਵੀਆਂ ਜਿਹੜੀਆਂ ਕਾਢਾਂ ਵੀ ਕੱਢੀਆਂ ਜਾਂਦੀਆਂ ਰਹਿੰਦੀਆਂ ਨੇ। ਸੋ ਇਸੇ ਤਰ੍ਹਾਂ ਹੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਝੋਨੇ ਦੀ ਖੇਤੀ ਜਿਹੜੀ ਹੈ ਬਹੁਤ ਅਹਿਮ ਹੈ, ਪਰ ਇਸ ਦੇ ਨਾਲ ਬਹੁਤ ਸਾਰਾ ਜਿਵੇਂ ਕਿ ਅ, ਅ, ਕਿਹਾ ਜਾ ਰਿਹਾ ਕਿ ਪਾਣੀ ਨੂੰ ਬਹੁਤ ਨੁਕਸਾਨ ਹੋ ਰਿਹਾ ਹੈ, ਹੋਰ ਬਹੁਤ ਜਿੱਦਾਂ ਦਵਾਈਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਛਿੜਕਾਅ ਹੋ ਰਿਹਾ। ਸੋ ਸਟੂਡੈਂਟਸ ਟਰਾਈ ਕਰਦੇ ਨੇ ਕਿ ਇਹਦਾ ਕੋਈ ਫੇਰ ਬਦਲ ਲੱਭਿਆ ਜਾਵੇ। ਤੇ ਮੈਂ ਜਿੱਥੇ ਖੜੀ ਹੋਈ ਹਾਂ, ਝੋਨੇ ਦੇ ਖੇਤ ਨੇ ਔਰ ਇੱਥੇ ਦੋ ਤਰ੍ਹਾਂ ਨਾਲ ਝੋਨਾ ਬੀਜਿਆ ਹੋਇਆ ਹੈ। ਇੱਕ ਤੇ ਪੁਰਾਣੀ ਟੈਕਨੀਕ ਦੇ ਨਾਲ ਉਹੀ ਕੱਦੂ ਕਰਕੇ ਉਹਨੂੰ ਵਾਹ ਕੇ ਪਾਣੀ ਲਗਾ ਕੇ, ਤੇ ਦੂਜਾ ਜਿਹੜੀ ਅੱਜ ਕੱਲ੍ਹ ਨਵੀਂ ਟੈਕਨੀਕ ਜਿਹੜੀ ਹੈ ਉਹ ਚੱਲ ਰਹੀ ਹੈ ਕਿ ਵੀ ਬਿਨਾਂ ਅ, ਕੱਦੂ ਤੋਂ ਤੇ ਬਹੁਤ ਘੱਟ ਪਾਣੀ ਦੇ ਸਿੱਧਾ ਝੋਨਾ ਜਿਹੜਾ ਬੀਜਿਆ ਜਾਂਦਾ ਹੈ। ਸੋ ਇਸ ਝੋਨੇ ਦੇ ਕੀ ਫਾਇਦੇ ਨੇ? ਕਿਉਂਕਿ ਅ, ਮੈਨੂੰ ਜੋ ਦਿਖਾਇਆ ਗਿਆ ਸੀ, ਮੈਨੂੰ ਲੱਗ- ਅ, ਲੱਗ ਰਿਹਾ ਸੀ ਕਿ ਇਹ ਵਾਲਾ ਝੋਨਾ ਜਿਹੜਾ ਹੈ ਉਹ ਉਹਦੇ ਤੋਂ ਬੈਟਰ ਹੈ, ਤੇ ਇਹਦੇ ਫਾਇਦੇ ਕੀ ਨੇ ਤੇ ਅ, ਕਿੰਨਾ ਕੁ ਈਜ਼ੀਲੀ ਜਾਂ ਕਿੰਨਾ ਕੁ ਵਧੀਆ ਇਹ ਝਾੜ ਦੇ ਸਕਦਾ ਹੈ, ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਅ, ਖੇਤੀ ਵਿਭਾਗ ਤੋਂ ਡਾਕਟਰ ਗੁਰਬਖਸ਼ ਸਿੰਘ ਜਿਹੜੇ ਇੱਥੇ ਪ੍ਰੋਫੈਸਰ ਵੀ ਨੇ ਤੇ ਉਹਨਾਂ ਤੋਂ ਇਲਾਵਾ ਸਾਡੇ ਐਮਐਸਸੀ ਦੇ ਸਟੂਡੈਂਟ ਸਾਡੇ ਨਾਲ ਨੇ। ਚਲੋ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਫਿਰ। ਸੋ ਦਰਸ਼ਕੋ, ਜਿਵੇਂ ਕਿ ਅਸੀਂ ਅੱਜ ਗੱਲ ਕਰ ਰਹੇ ਹਾਂ ਝੋਨੇ ਦੀ ਫਸਲ ਦੇ ਵਿੱਚ ਨਵੀਆਂ ਤਕਨੀਕਾਂ ਦੀ, ਤੇ ਮੇਰੇ ਕੋਲ ਨੇ ਇਸ ਵਕਤ ਸਾਡੇ ਖੇਤੀਬਾੜੀ ਵਿਭਾਗ ਤੋਂ ਡਾਕਟਰ ਗੁਰਬਖਸ਼ ਸਿੰਘ ਜੀ। ਸਭ ਤੋਂ ਪਹਿਲਾਂ ਤੇ ਸਰ ਸਤਿ ਸ਼੍ਰੀ ਅਕਾਲ, ਸਵਾਗਤ ਹੈ K C G T V ਤੇ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਅ, ਅ, ਝੋਨਾ ਤੁਸੀਂ ਬੀਜਿਆ ਹੋਇਆ ਹੈ ਤੇ ਸਟੂਡੈਂਟਸ ਕਾਫੀ ਮਿਹਨਤ ਕਰ ਰਹੇ ਨੇ ਤੇ ਦੋਨਾਂ ਸਟਾਈਲ ਦੇ ਨਾਲ, ਜਿਹੜਾ ਟ੍ਰੈਡੀਸ਼ਨਲ ਸਟਾਈਲ ਪੰਜਾਬ ਦਾ ਪੁਰਾਣਾ ਤੇ ਇੱਕ ਨਵਾਂ ਸਟਾਈਲ ਦਾ ਜਿਹੜਾ ਅ, ਝੋਨਾ ਬੀਜਿਆ ਹੈ। ਸਭ ਤੋਂ ਪਹਿਲਾਂ ਤੇ ਇਹਨਾਂ ਦੋਨਾਂ ਟੈਕਨੀਕਸ ਦਾ ਸਾਨੂੰ ਡਿਫਰੈਂਸ ਦੱਸ ਦਿਓ।
ਇਹ ਜਿਹੜਾ ਟ੍ਰੈਡੀਸ਼ਨਲ ਦੀ ਗੱਲ ਕੀਤੀ ਤੁਸੀਂ, ਉਹਨੂੰ ਕਹਿੰਦੇ ਨੇ ਕਿ ਕੱਦੂ ਕਰਕੇ ਚਗਨ ਝੋਨਾ ਲਗਾਉਣਾ।
ਹੂੰ ਹੂੰ
ਉਹਦੇ ਵਿੱਚ ਜ਼ਮੀਨ ਨੂੰ ਵਾਹਿਆ ਜਾਂਦਾ, ਉਸ ਤੋਂ ਬਾਅਦ ਉਹਨੂੰ ਪਾਣੀ ਛੱਡਿਆ ਜਾਂਦਾ, ਫਿਰ ਉਸ ਦੇ ਵਿੱਚ ਹਲ ਚਲਾਇਆ ਜਾਂਦਾ ਤੇ ਜਿਹੜਾ ਮਿੱਟੀ ਨੂੰ ਪਾਣੀ ਦੇ ਵਿੱਚ ਘੋਲ ਦਿੱਤਾ ਜਾਂਦਾ।
ਜੀ।
ਤੇ ਜਦੋਂ ਮਿੱਟੀ ਘੁਲ ਜਾਂਦੀ ਆ, ਉਹਦੇ ਵੱਖਰੇ ਵੱਖਰੇ ਤੱਤ ਵੱਖੋ ਵੱਖਰੀਆਂ ਲੇਅਰ ਬਣਾ ਦਿੰਦੇ ਨੇ, ਜਿਹਦੇ ਨਾਲ ਪਾਣੀ ਥੱਲੇ ਨਹੀਂ ਜਾਂਦਾ।
ਹੂੰ ਓਕੇ।
ਇਸ ਤੋਂ ਇਲਾਵਾ ਜਿੱਥੇ ਟਰੈਕਟਰ ਚੱਲਿਆ ਹੁੰਦਾ, ਉੱਥੇ ਟਰੈਕਟਰਾਈਜੇਸ਼ਨ ਕਰਕੇ ਇੱਕ ਹਾਰਡ ਪੈਨ ਬਣ ਜਾਂਦਾ, ਜਿਹੜਾ ਕਿ ਪੰਦਰਾਂ ਸੈਂਟੀਮੀਟਰ ਤੋਂ ਥੱਲੇ ਬਹੁਤ ਹਾਰਡ ਬਣ ਜਾਂਦਾ।
ਹੂੰ ਹੂੰ
ਉਹ ਜਿਹੜਾ ਹਾਰਡ ਪੈਨ ਹੈ, ਉਹ ਪਾਣੀ ਥੱਲੇ ਜਾਣ ਹੀ ਨਹੀਂ ਦਿੰਦਾ। ਉੱਪਰ ਵੀ ਇੰਪਰਮੀਏਬਲ ਲੇਅਰ ਬਣ ਜਾਂਦੀ, ਪਾਣੀ ਥੱਲੇ ਨਹੀਂ ਜਾਂਦਾ ਤੇ ਥੱਲੇ ਵੀ ਨਹੀਂ ਜਾਂਦਾ।
ਹੂੰ ਹੂੰ
ਜਿਹੜਾ ਵੀ ਸਾਡਾ ਮੀਂਹ ਦਾ ਪਾਣੀ ਹੁੰਦਾ, ਜਦੋਂ ਜ਼ਿਆਦਾ ਹੁੰਦਾ, ਉਹ ਸਾਰਾ ਬਾਹਰ ਨਿਕਲ ਜਾਂਦਾ ਤੇ ਸਾਡੇ ਜਿਹੜੀ ਅੰਡਰਗਰਾਉਂਡ ਜਿਹੜਾ ਪਾਣੀ ਉਹ ਰੀਚਾਰਜ ਨਹੀਂ ਹੁੰਦਾ।
ਹੂੰ
ਇਹ ਸਾਡੀ ਮੇਜਰ ਸਮੱਸਿਆ ਪੰਜਾਬ ਦੀ ਕਿ ਹਰ ਸਾਲ ਤਿੰਨ ਫੁੱਟ ਪਾਣੀ ਥੱਲੇ ਜਾ ਰਿਹਾ। ਸਾਨੂੰ ਮੋਟਰਾਂ ਹੋਰ ਡੂੰਘੀਆਂ ਕਰਨੀਆਂ ਪੈ ਰਹੀਆਂ ਨੇ, ਬਿਜਲੀ ਵੱਧ ਖਰਚਣੀ ਪੈ ਰਹੀ ਆ ਤੇ ਇਹ ਸਬਸਿਡੀ ਹੋਰ ਲੱਗ ਰਹੀਆਂ ਨੇ ਤੇ ਇਹ ਸਾਡਾ ਬਹੁਤ ਨੁਕਸਾਨ ਹੋ ਰਿਹਾ।
ਹੂੰ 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 ਜੀ।
ਇਹੜੀ ਇਹਨੂੰ ਵੇਖ ਕੇ ਕਿ ਵੀ ਇਹਦਾ ਹੱਲ ਕੀ ਕੀਤਾ ਜਾਵੇ, ਆਹ ਜਿਹੜੀ ਨਵੀਂ ਟੈਕਨੀਕ ਆ, ਭਾਵੇਂ ਕਿ ਇਹ ਸਾਡੇ ਜਿਹੜੇ ਫਾਰਮਰ ਨੇ ਬਹੁਤ ਸਿਆਣੇ ਹੁੰਦੇ ਨੇ, ਉਹਨਾਂ ਨੇ ਹੀ ਇਹ ਸ਼ੁਰੂ ਉਹਨਾਂ ਵੱਲੋਂ ਹੋਈ ਹੈ, ਡਾਕਟਰ ਦਲੇਰ ਸਿੰਘ ਜੀ ਨੇ, ਤੇ ਉਹਨਾਂ ਨੇ ਇਸ ਨੂੰ ਪ੍ਰਮੋਟ ਕਰ ਰਹੇ ਨੇ ਬਹੁਤ ਵੱਡੇ ਲੈਵਲ ਤੇ।
ਹੂੰ ਹੂੰ ਜੀ ਜੀ
ਪਾਕਿਸਤਾਨ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਉਹਨਾਂ ਦੀਆਂ ਕਈ ਵੀਡੀਓਜ਼ ਨੇ। ਅਸੀਂ ਉਹਨਾਂ ਤੋਂ ਇਹ ਮੈਸੇਜ ਲੈ ਕੇ ਕਿ ਇਹ ਟੈਕਨੀਕ ਹੈ, ਇਹਨੂੰ ਅਸੀਂ ਫਿਰ ਇਹਦੇ ਦੁਆਲੇ ਇਹਦੀ ਰਿਸਰਚ ਹੋਣੀ ਚਾਹੀਦੀ ਸੀ ਵੀ ਲੋਕਾਂ ਨੂੰ ਇਹਦੇ ਬਾਰੇ ਮਟੀਰੀਅਲ ਮਿਲੇ, ਕੋਈ ਇਹਦੀ ਅਥੈਂਟਿਕ ਚੀਜ਼ਾਂ ਬਣਨ।
ਹੂੰ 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 ਜੀ ਜੀ।
ਉਹਨੂੰ ਬੇਸ ਰੱਖ ਕੇ ਅਸੀਂ ਖਾਲਸਾ ਕਾਲਜ ਦੇ ਵਿੱਚ ਇਹ ਅਨਪਡਲਡ, ਬਿਨਾਂ ਕੱਦੂ ਕੀਤੇ ਹੋਏ ਝੋਨੇ ਨੂੰ ਕਿਹੜੀ ਵੈਰਾਈਟੀ ਬੈਸਟ ਰਹੂਗੀ, ਕਿੰਨੀ ਕਿੰਨੀ ਦੂਰੀ ਤੇ ਲੱਗੇਗਾ, ਕਿਹੜੀ ਉਹਨੂੰ ਖਾਦ ਕਿੰਨੀ ਪਾਈ ਜਾਏਗੀ, ਕਿੰਨਾ ਕਿੰਨਾ ਉਹਦੇ 'ਚ ਪਾਣੀ ਲੱਗੇਗਾ, ਕਿਹੜੇ ਕਿਹੜੇ ਜਿਹੜੇ ਤੱਤ ਨੇ ਉਹਨੂੰ ਘਾਟ ਹੋ ਸਕਦੀ ਆ, ਜਾਂ ਉਹ ਗ੍ਰੀਨ ਮਨਿਊਰਿੰਗ ਉਹਦੇ ਵਾਸਤੇ ਕਿੰਨੀ ਬੈਨੀਫਿਟ ਹੋ ਸਕਦੀ ਆ, ਪਾਣੀ ਕਦੋਂ ਕਦੋਂ ਲੱਗਣਗੇ, ਜਾਂ ਹੋਰ ਜਿਹੜੀਆਂ ਨੈਨੋ ਟੈਕਨੋ ਯੂਰੀਆ ਹੈਗੀ ਆ ਜਾਂ ਉਹਨਾਂ ਦਾ ਕੀ ਇਹਦੇ ਵਿੱਚ ਰੋਲ ਹੋ ਸਕਦਾ, ਜਾਂ ਇਨਸੈਕਟ ਪੈਸਟ ਕਿਵੇਂ ਉਹਨਾਂ ਨੂੰ ਕੰਟਰੋਲ ਕਰਨਾ।
ਜੀ ਹੂੰ ਜੀ
ਇਹ ਸਾਰੀ ਤਰ੍ਹਾਂ ਦੀ ਜਿਹੜੀ ਰਿਸਰਚ ਆ ਅਸੀਂ ਖਾਲਸਾ ਕਾਲਜ ਵਿੱਚ ਇਸ ਸ਼ੁਰੂ ਕੀਤੀ ਹੈ। ਤੇ ਉਹਦੇ ਸਬੰਧ ਦੇ ਵਿੱਚ ਹੀ ਇਹ ਜਿਹੜੇ ਅਸੀਂ ਜਿਹੜੇ ਟ੍ਰਾਇਲ ਦੇ ਵਿੱਚ ਖਲੋਤੇ ਆ, ਇਹਦੇ ਵਿੱਚ ਗ੍ਰੀਨ ਮਨਿਊਰਿੰਗ ਹੋਈ ਆ ਤੇ ਇਹਦੇ ਵਿੱਚ ਜ਼ਿੰਕ ਦੀ ਐਪਲੀਕੇਸ਼ਨ ਕੀਤੀ ਗਈ ਆ।
ਹੂੰ
ਗ੍ਰੀਨ ਮਨਿਓਰ ਕ੍ਰੌਪ ਤੋਂ ਪਹਿਲਾਂ ਵੀ ਕੀਤੀ ਗਈ ਆ ਤੇ ਉਸ ਤੋਂ ਬਾਅਦ ਵੀ ਕੀਤੀ ਗਈ ਹੈ।
ਓਕੇ
ਇਸ ਤਰ੍ਹਾਂ ਦੇ ਇਹ ਐਕਸਪੈਰੀਮੈਂਟ ਹੈਗਾ।
ਹੂੰ
ਇਹਦੇ ਵਿੱਚ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦੂਸਰਾ ਪਲਾਟ ਵੀ ਦਿਖਾਵਾਂਗੇ ਜਿਹੜਾ ਕਿ ਟ੍ਰੈਡੀਸ਼ਨਲ ਵੇ ਦੇ ਨਾਲ ਕੱਦੂ ਕਰਕੇ ਲਗਾਇਆ, ਉਹਦੇ ਮੁਕਾਬਲੇ ਤੇ ਇਹਦੇ ਸਾਰੇ ਬੂਟੇ ਬਿਲਕੁਲ ਹਰੇ ਨੇ, ਥੱਲੇ ਤੱਕ ਮੁੱਢਾਂ ਤੱਕ ਹਰੇ ਨੇ।
ਜੀ ਹੂੰ ਹੂੰ ਜੀ ਹੂੰ ਹੂੰ
ਇਹਦੇ ਟਿੱਲਰ ਵੀ ਜ਼ਿਆਦਾ ਨੇ, ਮਤਲਬ ਇੱਕ ਬੂਟੇ ਦੇ ਉੱਤੇ ਜਿਹੜੀਆਂ ਉਹਦੀਆਂ ਨਾਲੀਆਂ ਉਹ ਜ਼ਿਆਦਾ ਨੇ।
ਓਕੇ ਹੂੰ
ਇਹਦੇ ਵਿੱਚ ਕੋਈ ਇਨਸੈਕਟ ਦਾ ਅਟੈਕ ਨਹੀਂ ਹੈ, ਕੋਈ ਵੀ ਬੂਟਾ ਮਰਿਆ ਨਹੀਂ ਹੈ। ਉਹਨਾਂ ਦੇ ਵਿੱਚ ਡਿਜ਼ੀਜ਼ ਕਰਕੇ ਬੂਟੇ ਮਰੇ ਵੀ ਨੇ। ਤੇ ਇਹਦੇ ਵਿੱਚ ਜਿਹੜਾ ਜਿੰਨਾ ਵੀ ਮੀਂਹ ਦਾ ਪਾਣੀ ਹੁੰਦਾ ਉਹਦੇ ਵਿੱਚ ਹੀ ਜਜ਼ਬ ਹੁੰਦਾ। ਇਹਦੇ ਵਿੱਚ ਟਰੈਕਟਰ ਨਾ ਚਲਾਉਣ ਕਰਕੇ ਪਾਣੀ ਕੇ ਥੱਲੇ ਹਾਰਡ ਪੈਨ ਨਹੀਂ ਹੈ।
ਓਕੇ
ਇਸ ਤੋਂ ਇਲਾਵਾ ਜ਼ਮੀਨ ਦੇ ਵਿੱਚ ਜਿਹੜੇ ਜਿਹੜੇ ਗੰਡੋਏ ਨੇ ਜਾਂ ਹੋਰ ਜਿਹੜੀ ਡਾਇਵਰਸਿਟੀ ਹੈਗੀ ਮਾਈਕਰੋ ਆਰਗੇਨਿਜ਼ਮ ਦੀ, ਮੈਕਰੋ ਦੀ, ਉਹ ਇਹਦੇ 'ਚ ਮੈਕਸਿਮਮ ਰਹਿੰਦੀ ਹੈ।
ਹੂੰ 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 ਓਕੇ
ਤੋ ਇਹਦੇ ਨਾਲ ਇਹਨੇ ਜ਼ਮੀਨ ਨੂੰ ਇੰਨਾ ਕੁ ਉਹਨੇ ਫਰਟਾਈਲ ਵੀ ਕਰ ਦੇਣਾ ਕਿ ਅਗਲੀ ਜਿਹੜੀ ਨੈਕਸਟ ਕ੍ਰੌਪ ਆ ਉਹਦੀ ਦਸ ਪਰਸੈਂਟ ਪੰਦਰਾਂ ਪਰਸੈਂਟ ਯੀਲਡ ਵੀ ਇੰਕਰੀਜ਼ ਹੋਣੀ ਹੈ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਇਹਨੇ ਦਸ ਦਿਨ ਪਹਿਲਾਂ ਵੀ ਪੱਕ ਜਾਣਾ ਤੇ ਜਿਹੜੀ ਅਗਲੀ ਫਸਲ ਬੀਜਣ ਲਈ ਸਾਨੂੰ ਪਹਿਲਾਂ ਮੌਕਾ ਮਿਲ ਜਾਣਾ।
ਓਕੇ ਹੂੰ
ਜੇ ਇਹਦੇ ਨਾਲ ਇਹ ਜਿਹੜੀ ਫੀਲਡ ਨੂੰ ਤਿਆਰ ਕਰਨ ਵਾਸਤੇ, ਆਲੂਆਂ ਵਾਸਤੇ ਤਿਆਰ ਕਰਨ ਲਈ, ਮਟਰਾਂ ਵਾਸਤੇ ਸਾਨੂੰ ਘੱਟ ਕਲਟੀਵੇਸ਼ਨਾਂ ਦੀ ਲੋੜ ਪਵੇਗੀ। ਇਹਦੇ ਇੱਕ ਹੋਰ ਬੈਨੀਫਿਟ ਹੈ ਕਿ ਇਹਦੇ ਵਿੱਚ ਜਿਹੜਾ ਉੱਪਰ ਜਿਹੜਾ ਇਹਦਾ ਸਟਰਾ ਹੈਗਾ, ਇਹ ਸਟਰਾ ਮੈਨੇਜਮੈਂਟ ਦੀ ਸਾਡੀ ਬਹੁਤ ਪ੍ਰੋਬਲਮ ਹੈ, ਸਾਨੂੰ ਅੱਗ ਲਾਉਣੀ ਪੈਂਦੀ, ਇਹ ਦੂਜੇ ਦੇ ਮੁਕਾਬਲੇ ਤੇ ਘੱਟ ਹੁੰਦਾ, ਦਾਣੇ ਜ਼ਿਆਦਾ ਨੇ, ਇਹ ਸਟਰਾ ਘੱਟ ਹੁੰਦਾ, ਤੋ ਇਹਨੂੰ ਮੈਨੇਜਮੈਂਟ ਕਰਨੀ ਵੀ ਇਹਦੀ ਬਹੁਤ ਸੌਖੀ ਹੈ।
ਹੂੰ ਓਕੇ
ਤੇ ਇਸ ਤਰੀਕੇ ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ। ਇੱਕ ਜਿਹੜੀ ਮੀਥੇਨ ਦੀ ਜਿਹੜੀ ਹੈਗੀ ਕਲਾਈਮੈਟਿਕ ਜਿਹੜੀ ਇਕੋਲੋਜੀਕਲ ਜਿਹੜੀ ਪ੍ਰੋਬਲਮ ਹੈਗੀ ਆ, ਤਾਂ ਇਹਦੇ ਵਿੱਚ ਮੀਥੇਨ ਵੀ ਨਹੀਂ ਬਣਦੀ।
ਓਕੇ ਹੂੰ ਹੂੰ ਹੂੰ।
ਮੀਥੇਨ ਬਣਦੀ ਜਦੋਂ ਐਨਰੋਬਿਕ ਕੰਡੀਸ਼ਨ ਹੁੰਦੀਆਂ ਨੇ, ਤੇ ਇਹਦੇ ਵਿੱਚ ਅਸੀਂ ਪਾਣੀ ਲਗਾਤਾਰ ਖਿਲਾਰਦੇ ਹੀ ਨਹੀਂ, ਤੇ ਉਹ ਅਲਟਰਨੇਟਿਵ ਰਹਿੰਦੀਆਂ ਨੇ।
ਓਕੇ। ਹਾਂ।
ਦੂਜਾ, ਇਹਦੇ ਵਿੱਚ ਜਿਹੜੇ ਇਨਸੈਕਟ ਜਿਹੜੇ ਨੇ, ਪੈਸਟ ਨੇ, ਦੋ ਕੈਟਾਗਰੀਜ਼ ਨੇ, ਇੱਕ ਮਿੱਤਰ ਨੇ, ਇੱਕ ਦੁਸ਼ਮਣ ਨੇ।
ਹੂੰ ਹੂੰ।
ਦੁਸ਼ਮਣ ਕੀੜੇ ਜਿਹੜੇ ਘੱਟ ਬਣਦੇ ਨੇ ਇਹਦੇ 'ਚ, ਮਿੱਤਰ ਦੀ ਗਿਣਤੀ ਵੱਧ ਰਹਿੰਦੀ ਹੈ।
ਓਕੇ। ਹੂੰ ਹੂੰ।
ਸਪਾਈਡਰ ਵੀ ਨੇ, ਉਹ ਜਿਹੜੇ ਉਹ ਉਹਨਾਂ ਮ- ਦੁਸ਼ਮਣ ਕੀੜਿਆਂ ਦੀ ਗਿਣਤੀ ਵਧਣ ਹੀ ਨਹੀਂ ਦਿੰਦੇ।
ਹੂੰ।
ਬਿਮਾਰੀਆਂ ਵੀ ਨਹੀਂ ਹੈ ਉਹਨਾਂ ਦੀ, ਕੀੜੇ ਵੀ ਨਹੀਂ ਹੈ। ਇਹ ਟੈਕਨੀਕ ਜੇਕਰ ਸਾਰੇ ਪੰਜਾਬ ਦੇ ਵਿੱਚ ਲੱਗ ਜਾਵੇ, ਫਾਰਮਰ ਦਾ ਖਰਚਾ ਵੀ ਘਟੇਗਾ, ਸਾਡਾ ਕਲਾਈਮੇਟ ਵੀ ਵਧੀਆ ਹੋਏਗਾ, ਹੋਰ ਫਸਲਾਂ ਵੀ ਅਸੀਂ ਗਰੋ ਕਰ ਸਕਦੇ ਹਾਂ, ਤੇ ਸਾਡਾ ਪਾਣੀ ਵੀ ਥੱਲੇ ਵਾਲਾ ਬਚੇਗਾ, ਉਹਦੀ ਕੁਆਲਿਟੀ ਬੈਟਰ ਹੋਏਗੀ।
ਹਾਂ। ਹੂੰ ਹੂੰ। ਸੋ ਆਲਮੋਸਟ ਬਹੁਤ ਸਾਰੇ ਬੈਨੀਫਿਟਸ ਤੁਸੀਂ ਇਹਦੇ ਦੱਸ ਦਿੱਤੇ ਨੇ, ਪਰ ਇਸ ਤੋਂ ਇਲਾਵਾ ਜਿੱਦਾਂ ਤੁਸੀਂ ਕਿਹਾ ਕਿ ਕਿਸ- ਕਿਸਾਨਾਂ ਦਾ ਖਰਚਾ ਜਿਹੜਾ ਵਾ ਬਹੁਤ ਹੱਦ ਤੱਕ ਬਚ ਜਾਂਦਾ ਹੈ, ਦਵਾਈਆਂ ਦਾ ਖਰਚਾ ਵੀ ਘਟਦਾ ਹੈ ਇਹਦੇ ਵਿੱਚ?
ਦਵਾਈਆਂ ਇਹਦੇ ਵਿੱਚ ਇਨਸੈਕਟ ਪੈਸਟ ਬਹੁਤ ਘੱਟ ਆਉਂਦੇ ਨੇ, ਡਿਜ਼ੀਜ਼ ਘੱਟ ਆਉਂਦੀ।
ਓਕੇ।
ਜਿਹੜੀ ਅਹ, ਜਿਹੜਾ ਆਪਾਂ ਟ੍ਰੈਡੀਸ਼ਨਲ ਵੇ ਦੇ ਨਾਲ ਜਿਹੜਾ ਕੱਦੂ ਕਰਦੇ ਆ, ਉਹਦੇ ਵਿੱਚ ਜਿਹੜੇ ਗਾਲਾ ਪੈਂਦਾ ਮੁੱਢਾਂ ਦੇ ਲਾਗੇ, ਜਿਹਦੇ ਨਾਲ ਇੱਕ ਝੰਡਾ ਰੋਗ ਵੀ ਲੱਗਦਾ, ਉਹ ਇਹਦੇ 'ਚ ਬਿਲਕੁਲ ਹੀ ਨਹੀਂ ਆਉਂਦਾ।
ਹੂੰ। ਓਕੇ, ਠੀਕ ਆ।
ਇਸ ਤਰੀਕੇ ਨਾਲ ਜਿਹੜਾ ਖਰਚਾ ਹੋਰ ਘਟੇਗਾ।
ਹੂੰ। ਸਰ, ਬੜੀ ਮਤਲਬ ਲਾਈਕ ਚੰਗੀ ਸੋਚ ਹੈ ਤੇ ਅ, ਸਭ ਤੋਂ ਜ਼ਿਆਦਾ ਅ, ਇਹਨਾਂ ਚੀਜ਼ਾਂ ਦੇ ਵਿੱਚ ਹੈਲਪ ਹੋਣੀ ਹੁੰਦੀ ਹੈ ਕਿ ਸਾਡੇ ਸਿਰਮੌਰ ਸਾਡੀ ਕਿੰਨੀ ਕੁ ਹੈਲਪ ਕਰ ਰਹੇ ਆ। ਸੋ ਤੁਹਾਨੂੰ ਕੀ ਲੱਗਦਾ, ਸਾਨੂੰ ਪ੍ਰੋਪਰ ਜਿਹੜੀ ਇਹਦੇ ਵਿੱਚ ਹੈਲਪ ਮਿਲਦੀ ਹੈ?
ਜਿਸ ਤਰ੍ਹਾਂ ਸਾਡਾ ਇੱਕ ਖਾਲਸਾ ਕਾਲਜ ਹੈ, ਇਹਦਾ ਸਾਡੇ ਪੰਜਾਬ ਦੇ ਵਿੱਚ, ਵਰਲਡ ਦੇ ਵਿੱਚ, ਨੇਸ਼ਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਇਹਦਾ ਰਿਹਾ, ਸ਼ੁਰੂ ਤੋਂ ਯੋਗਦਾਨ ਰਿਹਾ।
ਜੀ। ਹੂੰ ਹੂੰ।
ਤੇ ਇਹ ਐਗਰੀਕਲਚਰ ਸਾਡਾ ਕਾਲਜ ਹੈ ਤੇ ਐਗਰੀਕਲਚਰ ਸਾਡਾ ਡਿਪਾਰਟਮੈਂਟ ਹੈ, ਤੇ ਇਹਦੇ ਤੋਂ ਵੀ ਬਹੁਤ ਉਮੀਦਾਂ ਨੇ।
ਹੂੰ।
ਸਾਡੇ ਪ੍ਰਿੰਸੀਪਲ ਸਾਹਿਬ ਭਾਵੇਂ ਪੰਜਾਬੀ ਡਿਪਾਰਟਮੈਂਟ 'ਚ ਨੇ, ਪਰ ਉਹਨਾਂ ਨੂੰ ਇਹ ਸਾਰੀ ਜ਼ਿੰਮੇਵਾਰੀ ਹੈ ਉਹਨਾਂ 'ਤੇ।
ਹੂੰ ਹੂੰ।
ਉਹ ਚਾਹੁੰਦੇ ਨੇ ਕਿ ਅਸੀਂ ਵੀ ਕੁਛ ਜਿਹੜੀ ਸਾਡੀ ਰਿਸਪੌਂਸਿਬਿਲਟੀ ਹੈ ਇਸ ਐਗਰੀਕਲਚਰ ਵਾਲੇ ਪਾਸੇ 'ਚ, ਅਸੀਂ ਉਹਦੇ 'ਤੇ ਪੂਰੇ ਉਤਰੀਏ।
ਜੀ।
ਉਹਨਾਂ ਦੀ ਹਰ ਮੌਕੇ 'ਤੇ ਹਰ ਜੋ ਵੀ ਉਹਨਾਂ ਕੋਲ ਅਸੀਂ ਪ੍ਰਪੋਜ਼ਲ ਲੈ ਕੇ ਜਾਈਏ, ਇਸ ਤੋਂ ਪਲੱਸ ਉਹ ਆਪ ਵੀ ਪ੍ਰਪੋਜ਼ਲ ਕਹਿ ਦਿੰਦੇ ਨੇ, ਤੇ ਉਹ ਬਿਲਕੁਲ ਖਿੜੇ ਮੱਥੇ ਦਿੰਦੇ ਨੇ ਤੇ ਨਾਲੇ ਉਹ ਸਾਨੂੰ ਸਪੋਰਟ ਕਰਦੇ ਨੇ, ਪਿੱਛੇ ਹੱਥ ਰੱਖਦੇ ਨੇ ਮੋਢੇ 'ਤੇ ਵੀ ਕਹਿੰਦੇ ਕਰੋ ਇਸ 'ਤੇ ਬਸ ਵੱਧ ਤੋਂ ਵੱਧ ਇਹਦੇ 'ਤੇ ਇੰਪਰੂਵ ਕਰੋ।
ਹੂੰ। ਜੀ। ਬਿਲਕੁਲ ਬਿਲਕੁਲ। ਜੀ ਸਰ, ਤੁਸੀਂ ਬੜੀ ਵਧੀਆ ਜਾਣਕਾਰੀ ਦਿੱਤੀ ਤੇ ਬਹੁਤ ਸਾਰੇ ਸਟੂਡੈਂਟਸ ਨੇ ਇਹ ਚੀਜ਼ਾਂ ਜਿਹੜੀਆਂ ਤਨ- ਅ, ਅ, ਲਗਾਇਆ ਹੋਇਆ ਹੈ ਝੋਨਾ, ਤੇ ਉਹਨਾਂ ਨੇ ਬਹੁਤ ਸਾਰੇ ਇਹਦੇ ਵਿੱਚ ਅ, ਚੀਜ਼ਾਂ ਜਿਹੜੀਆਂ ਨੇ ਨਵੀਆਂ ਨਵੀਆਂ ਕਾਢਾਂ ਪਾਈਆਂ ਹੋਈਆਂ ਨੇ।
ਨਵੀਂ ਨਵੀਂ ਉਹਦੀ ਅਗਰੋਨਮੀ।
ਸੋ ਆਪਾਂ ਉਹਨਾਂ ਸਟੂਡੈਂਟਸ ਦੇ ਨਾਲ ਜ਼ਰੂਰ ਗੱਲ ਕਰਾਂਗੇ ਸਰ, ਜਿਨ੍ਹਾਂ ਨੇ ਇਹ ਇਹਦੇ ਵਿੱਚ ਮਿਹਨਤ ਕੀਤੀ ਹੋਈ ਹੈ।
ਇਹ ਕੁਲਬੀਰ, ਤੁਸੀਂ ਆ ਜਾਓ।
Thank you sir. ਸੋ ਦਰਸ਼ਕੋ, ਜਿੱਦਾਂ ਅਸੀਂ ਅ, ਤੁਹਾਨੂੰ ਦੱਸਿਆ ਸੀ ਕਿ ਇਹ ਜਿਹੜੀ ਸਾਰੀ ਖੇਤੀ ਹੈ, ਇਹਦੇ ਵਿੱਚ ਸਟੂਡੈਂਟਸ ਨੇ ਤਕਰੀਬਨ ਬਹੁਤ ਮਿਹਨਤ ਕੀਤੀ ਹੈ ਤੇ ਸਾਰਾ ਯੋਗਦਾਨ ਪਾਇਆ ਹੋਇਆ ਹੈ ਆਪਣੇ ਟੀਚਰਸ ਦੇ ਕੋਲੋਂ ਉਹਨਾਂ ਨੇ ਅ, ਜਿਹੜਾ ਮਸ਼ਵਰਾ ਲੈ ਕੇ। ਸੋ ਮੇਰੇ ਨਾਲ ਐਗਰੀਕਲਚਰ ਦੇ ਸਟੂਡੈਂਟ ਐਮਐਸਸੀ ਦੇ ਮੌਜੂਦ ਨੇ। ਸਭ ਤੋਂ ਪਹਿਲਾਂ ਤੇ ਅ, ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਕਿ ਅ, ਦਿਮਾਗ ਦੇ ਵਿੱਚ ਕਿੱਥੋਂ ਆਇਆ ਇਹ ਆਈਡੀਆ ਕਿ ਆਪਾਂ ਇਸ ਚੀਜ਼ ਤੇ ਰਿਸਰਚ ਕਰਕੇ ਦੇਖਦੇ ਹਾਂ?
ਮੈਮ, ਲਾਈਕ ਆਪਾਂ ਨੂੰ ਪਤਾ ਹੈ ਕਿ ਆਪਾਂ ਟ੍ਰੈਡੀਸ਼ਨਲ ਵੇ ਦੇ ਨਾਲ ਕਰਦੇ ਪਏ ਹਾਂ, ਝੋਨਾ ਲਾਉਂਦੇ ਪਏ ਹਾਂ, ਤੇ ਉਹਦੇ ਨਾਲ ਸਾਡਾ ਜਿਹੜਾ ਗਰਾਊਂਡ ਵਾਟਰ ਹੈਗਾ ਟੇਬਲ, ਉਹ ਵੀ ਬਹੁਤ ਡਿਕਰੀਜ਼ ਜਾ ਰਿਹਾ ਤੇ ਪਾਣੀ ਨੂੰ ਕੰਜ਼ਰਵ ਕਰਨ ਲਈ ਨਵੀਆਂ ਨਵੀਆਂ ਕਾਢਾਂ ਕੱਢੀਆਂ ਜਾ ਰਹੀਆਂ।
ਹੂੰ ਹੂੰ
ਤੇ ਸਾਨੂੰ ਸਾ- ਸਾਡੇ ਸਾਨੂੰ ਗਾਈਡ ਕਰਨ ਲਈ ਡਾਕਟਰ ਗੁਰਬਖਸ਼ ਗੁਰਬਖਸ਼ ਸਰ ਨੇ ਅ, ਮਤਲਬ ਰਿਸਰਚ ਟੌਪਿਕਸ ਦਿੱਤੇ ਆ।
ਹੂੰ
ਤੇ ਮੇ ਜਿਵੇਂ ਮੇਰਾ ਟੌਪਿਕ ਹੈਗਾ ਵਾ ਕਿ ਗ੍ਰੀਨ ਮਨਿਓਰਿੰਗ ਦੇ ਨਾਲ ਆਪਾਂ ਪਾਣੀ ਨੂੰ ਕਿੱਦਾਂ ਘੱਟ ਕਰ ਸਕਦੇ, ਮਤਲਬ ਘੱਟ ਯੂਜ਼ ਕਰ ਸਕਦੇ ਹਾਂ। ਗ੍ਰੀਨ ਮਨਿਓਰਿੰਗ ਮਤਲਬ ਜਿਹੜਾ ਆਪਾਂ ਯੰਤਰ ਲਾਉਂਦੇ ਹਾਂ, ਢੈਂਚਾ ਲਾਉਂਦੇ ਹਾਂ, ਉਹਨੂੰ ਕਹਿੰਦੇ ਆ।
ਹੂੰ
ਤੇ ਮੈਂ ਉਹ ਲਾਇਆ ਹੋਇਆ ਵਾ ਤੇ ਉਹਦੇ ਨਾਲ ਮੈਂ ਹੁਣ ਦਿਨ ਮੇਰਾ ਮੇਰਾ ਮੇਨ ਕੰਮ ਹੈਗਾ ਕਿ ਮੈਂ ਦਿਨਾਂ 'ਤੇ ਪਾਣੀ ਦੇਣਾ ਵਾ, ਕਿ ਕਿੰਨੇ ਦਿਨਾਂ 'ਤੇ ਮੈਂ ਉਹ ਮਤਲਬ ਪਾਣੀ ਦੇ ਕੇ ਮੈਂ ਵੇਖ ਸਕਦੀ ਹਾਂ ਕਿ ਉਹ ਉਹਦੀ ਗਰੋਥ 'ਤੇ ਕਿੰਨਾ ਇਫੈਕਟ ਪੈ ਰਿਹਾ, ਉਹਦੀ ਈਲਡ 'ਤੇ ਕੀ ਇਫੈਕਟ ਪੈ ਰਿਹਾ। ਇਹ ਸਭ ਚੀਜ਼ਾਂ ਮੈਂ ਮਤਲਬ ਇਹ ਨੋਟ ਕਰਨੀ ਆ।
ਓਕੇ, ਤੇ ਤੁਸੀਂ ਇਹਦੇ ਵਿੱਚ ਕੀ ਵਰਕ ਕਰ ਰਹੇ ਹੋ?
ਮੈਮ, ਸਤਿ ਸ਼੍ਰੀ ਅਕਾਲ, ਮੇਰਾ ਨਾਮ ਕੁਲਬੀਰ ਕੌਰ ਹੈ ਜੀ।
ਸਤਿ ਸ਼੍ਰੀ ਅਕਾਲ। ਹਾਂਜੀ।
ਜਿਵੇਂ ਮੇਰੇ ਜੋ ਐਡਵਾਈਜ਼ਰ ਨੇ ਗੁਰਬਖਸ਼ ਸਰ ਨੇ, ਤੇ ਜੋ ਮੇਰਾ ਵਰਕ ਉਹ ਹੈਗਾ age of seedling and spacing ਦਾ, ਮਤਲਬ ਅਲੱਗ-ਅਲੱਗ ਡੇਟ ਦੀ ਆਪਾਂ ਨਰਸਰੀ ਲੈ ਕੇ, ਫਿਰ ਇੱਕ ਵੈਰਾਈਟੀ ਲੈ ਕੇ ਤੇ ਉਹਨਾਂ ਵਿੱਚ ਸਪੇਸਿੰਗ ਕਰਨੀ ਆ।
ਹੂੰ ਓਕੇ। ਹੂੰ
ਜਿਵੇਂ ਹੁਣ ਜਿਹੜਾ ਨਾਰਮਲ ਕਿਸਾਨ ਆ, ਝੋਨਾ ਬੀਜਦੇ ਨੇ, ਉਹ ਡਾਇਰੈਕਟ ਹੀ ਬੂਟੇ ਲਗਾ ਦਿੰਦੇ ਨੇ, ਉਹਨਾਂ ਵਿੱਚ ਪ੍ਰੋਪਰ ਸਪੇਸਿੰਗ ਉਹਨਾਂ ਨੂੰ ਨਹੀਂ ਪਤਾ ਲੱਗਦੀ, ਜਿਹਦੇ ਕਰਕੇ ਜਿਹੜਾ ਕਿ ਆਪਣਾ ਝਾੜ 'ਤੇ ਸਿੱਧਾ ਇਫੈਕਟ ਪੈਂਦਾ, ਆਪਾਂ ਨੂੰ ਪਤਾ ਹੈ।
ਹੂੰ ਹੂੰ ਓਕੇ। ਹੂੰ ਹੂੰ
ਤੇ ਮੇਰੇ ਇਸੇ ਕਰਕੇ ਮੈਂ ਤਿੰਨ ਸਪੇਸਿੰਗ ਲਈਆਂ ਨੇ, ਜਿਵੇਂ ਪੰਦਰਾਂ ਇੰਟੂ ਪੰਦਰਾਂ ਸੈਂਟੀਮੀਟਰ ਦੀ, ਪੰਦਰਾਂ ਇੰਟੂ ਵੀਹ ਦੀ, ਵੀਹ ਇੰਟੂ ਵੀਹ ਸੈਂਟੀਮੀਟਰ ਦੀ। ਇਹ ਆਪਾਂ ਸਪੇਸਿੰਗ ਬੂਟਿਆਂ ਦੇ ਵਿੱਚ ਪ੍ਰੋਪਰ ਕਰਕੇ ਆਪਾਂ ਉਹਨਾਂ ਦਾ ਦੇਖਣਾ ਕਿ ਇਹ ਜਿਹੜੀਆਂ ਸਪੇਸਿਸ ਹੈ, ਕਿਹੜੀ ਸਪੇਸੀ ਆਪਾਂ ਨੂੰ ਵੱਧ ਝਾੜ ਦੇ ਰਹੀ ਹੈ।
ਓਕੇ।
ਇਹ ਕੰਮ ਕਰ ਰਹੀ ਹਾਂ ਮੈਮ ਮੈਂ।
ਓਕੇ, ਤੇ ਇਸ ਤੋਂ ਬਾਅਦ ਤੁਸੀਂ ਅ, ਇਸ ਤੋਂ ਇਲਾਵਾ ਜਿਹੜਾ ਹੋਰ ਕਿਹੜਾ ਕੰਮ ਆ ਜਿਹੜਾ ਤੁਸੀਂ ਕਰਦੇ ਹੋ?
ਮੇਰਾ ਕੰਮ ਹੈ ਗ੍ਰੀਨ ਮਨਿਊਰਿੰਗ ਦੇ ਵਿੱਚ ਆਪਾਂ ਦੇਖਣੀ ਡਿਫਰੈਂਟ ਨਾਈਟ੍ਰੋਜਨ ਸਟ੍ਰੈਟਜੀ ਵੇਖਣੀ ਹੈ, ਕਿਹੜੀ ਕਿਹੜੀ ਡਿਫਰੈਂਟ ਡਿਫਰੈਂਟ ਡੋਜ਼ਿਸ ਪਾ ਕੇ ਆਪਾਂ ਕਿੰਨੀ ਵੱਧ ਤੋਂ ਵੱਧ ਯੀਲਡ ਲੈ ਸਕਦੇ ਆਪਣੇ ਝੋਨੇ 'ਚੋਂ। ਅਤੇ ਹੋਰ ਬਸ ਆਹੀ ਹੈ।
ਤੇ ਸਰ, ਕੁਝ ਖਾਦ ਦਾ ਵੀ ਦੱਸ ਰਹੇ ਸੀ ਕਿ ਤੁਸੀਂ।
ਹਾਂਜੀ, ਮੇਰਾ ਟਰਾਇਲ ਲੱਗਿਆ ਸੀ ਲਾਸਟ ਲਾਸਟ ਈਅਰ ਇੱਥੇ ਲੱਗਿਆ ਸੀਗਾ ਤੇ ਮੇਰਾ ਕੰਮ ਸੀਗਾ ਨੈਨੋ ਯੂਰੀਆ ਤੇ ਨੈਨੋ ਡੀਪੀ ਵਿੱਚ।
ਹਾਂਜੀ। ਹੂੰ
ਤੇ ਆਪਾਂ ਦੇਖਿਆ ਸੀਗਾ ਕਿ ਨੈਨੋ ਯੂਰੀਆ, ਨੈਨੋ ਡੀਪੀ ਨਾਲ ਯੀਲਡ ਤੇ ਵਾਧਾ ਹੋ ਰਿਹਾ ਤੇ ਨਾਲ ਦੂਜਾ ਕੰਮ ਇਹ ਹੋ ਰਿਹਾ ਕਿ ਦੂਸਰੀ ਸਾਡੀ ਕਨਵੈਨਸ਼ਨਲ ਫਰਟੀਲਾਈਜ਼ਰ, ਆਪਾਂ ਪੁਰਾਣੀ ਯੂਰੀਆ ਪਾਉਂਦੇ ਆ, ਉਹਨਾਂ ਨਾਲ ਸਾਡੀ ਲੀਚਿੰਗ ਲੋਸਿਸ ਜ਼ਿਆਦਾ ਹੁੰਦੇ ਆ ਤੇ nano urea, nano D P leaching losses ਘਟਦੇ ਆ ਤੇ ਫਾਰਮਰ ਦੀ ਇਨਕਮ ਵੀ, ਕੋਸਟ ਆਫ ਕਲਟੀਵੇਸ਼ਨ ਘਟਦੀ ਆ ਤੇ ਇਨਕਮ ਇਨਕਰੀਜ਼ ਹੁੰਦੀ ਆ।
ਹੂੰ
ਤੇ ਉਹਨਾਂ ਸਾਨੂੰ ਪਤਾ ਲੱਗਿਆ ਕਿ ਯੀਲਡ ਦਾ ਵਾਧਾ ਹੁੰਦਾ ਵਾ।
ਓਕੇ। ਓਕੇ, ਜਿੱਦਾਂ ਹਰ ਇੱਕ ਸਟੂਡੈਂਟ ਨੂੰ ਸਟੈਪ ਬਾय ਸਟੈਪ ਕੰਮ ਮਿਲਿਆ ਹੋਇਆ ਤੇ ਉਹ ਆਪਣਾ ਕੰਮ ਜਿਹੜਾ ਬੜੀ ਜ਼ਿੰਮੇਵਾਰੀ ਨਾਲ ਨਿਭਾ ਰਹੇ ਨੇ। ਸੋ ਕੁਝ ਹੋਰ ਸਟੂਡੈਂਟਸ ਨੇ, ਚਲੋ ਆਪਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ। Thank you so much ਜੀ, thank you.
ਜਿੰਨੀਆਂ ਥੱਲੇ ਜਾ ਕੇ ਇਹਦੀ ਕੀ ਆ, ਜਦੋਂ ਆਪਾਂ ਛੋਟੀ ਸਟੇਜ 'ਤੇ ਨਰਸਰੀ ਲਾਉਂਦੇ ਆ, ਯਾਨੀ ਕਿ ਆਪਾਂ ਪਨੀਰੀ ਜਿਹੜੀ ਆ ਉਹ ਛੋਟਾ ਬੂਟਾ ਲਾਉਂਦੇ ਆ, ਤੇ ਉਹਦੀ ਟਿਲਰਿੰਗ ਜ਼ਿਆਦਾ ਬਣਦੀ ਆ। ਟਿਲਰਿੰਗ ਜ਼ਿਆਦਾ ਬਣਨ ਕਰਕੇ ਉੱਪਰ ਆਪਣੀਆਂ ਜਿਹੜੀਆਂ ਮੁੰਜਰਾਂ, ਜਿਹੜਾ ਜਿਹੜਾ ਸੀਡ ਆ ਉਹ ਜ਼ਿਆਦਾ ਬਣਦਾ ਵਾ।
ਮਤਲਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਵੀ ਕਿਸਾਨਾਂ ਦੀ ਸੋਚ ਦੇ ਉਲਟ ਇਹਦਾ ਝਾੜ ਜਿਹੜਾ ਜ਼ਿਆਦਾ ਹੁੰਦਾ ਹੈ।
ਇਹ ਜਿਹੜਾ ਫੀਲਡ ਹੈ, ਇਹਦੇ ਵਿੱਚ ਅਸੀਂ ਗ੍ਰੀਨ ਮਨਿਓਰਿੰਗ ਕੀਤੀ ਆ ਤੇ ਇਹਦੇ 'ਚ ਜ਼ਿੰਕ ਦੀਆਂ ਵੱਖਰੀਆਂ ਵੱਖਰੀਆਂ ਡੋਜ਼ਸ ਪਾਈਆਂ ਨੇ। ਤੇ ਇਹਦੇ ਵਿੱਚ ਗ੍ਰੀਨ ਮਨਿਓਰਿੰਗ ਤੋਂ ਬਾਅਦ ਵਿੱਚ ਇਹਦੇ ਵਿੱਚ ਅਨਪਡਲ ਉਹਨੂੰ ਦੋ ਵਾਰਾਂ ਹੀ ਅਸੀਂ ਸ- ਮਤਲਬ ਡਿਸਕਾਂ ਨਾਲ ਵਾਹਿਆ। ਉਸ ਤੋਂ ਬਾਅਦ ਉਹਨੂੰ ਪਲੈਂਕਿੰਗ ਕਰ ਦਿੱਤੀ, ਤਿੰਨ ਪਲੈਂਕਿੰਗ ਕੀਤੀਆਂ। ਉਸ ਤੋਂ ਬਾਅਦ ਇਹ ਜਿਹੜੀ ਹੈਗੀ ਆ ਪੰਜਾਬ ਬਾਸਮਤੀ ਸੱਤ ਲਗਾਈ ਹੋਈ ਇਹਦੇ ਵਿੱਚ।
ਤੇ ਇਹ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਕੁਛ ਜਿਹੜੇ ਹਾਈਟ ਵੱਖਰੀ ਵੱਖਰੀ ਆ। ਕਿਸੇ ਜਗ੍ਹਾ ਦੇ ਉੱਤੇ ਇਹ ਜ਼ਿੰਕ ਨਹੀਂ ਪਾਈ ਗਈ, ਜ਼ਿੰਕ ਸਲਫੇਟ ਕਿਤੇ ਪਾਈ ਹੋਈ ਹੈ, ਜਿੱਥੇ ਪਾਈ ਹੋਈ ਉਹਦੀ ਹਾਈਟ ਜ਼ਿਆਦਾ। ਅਸੀਂ ਇਹਦੀ ਸਾਰੀ ਅਗਰੋਨਮੀ ਜਿਹੜੀ ਅਨਪਡਲਡ ਰਾਈਸ ਦੀ ਉਹ ਸਾਰੀ ਤਿਆਰ ਕਰ ਰਹੇ ਹਾਂ। ਸਾਡਾ ਇਹ ਤੀਸਰੇ ਸਾਲ ਦਾ ਟਰਾਇਲ ਨੇ, ਤਿੰਨ ਸਾਲ ਹੋ ਗਏ ਇਹਦੇ ਤੇ ਚੱਲਦਿਆਂ ਨੂੰ। ਸਾਡੀ ਇਹਦੇ ਹਰ ਇੱਕ ਪੱਖ ਤੋਂ ਅਸੀਂ ਇਹਦੀ ਇਹਦੀ ਤਿਆਰੀ ਕਰਾਂਗੇ। ਇਹ ਸਾਡੇ ਅਗਰ ਜਿਹੜੇ ਜਿਹੜੇ ਬੱਚਿਆਂ ਨੇ ਟਰਾਇਲ ਲਾਏ ਨੇ, ਉਹ ਆਪਣਾ ਇਹ ਕੰਮ ਕਰ ਰਹੇ ਨੇ ਇਹਦੇ ਵਿੱਚ, ਫੀਲਡ ਦੇ ਵਿੱਚ। ਇਹਦੇ ਵਿੱਚ ਟਿਲਰ ਵੀ ਕਾਊਂਟ ਕੀਤੇ ਜਾਂਦੇ ਨੇ, ਇਹਦੇ ਲੀਫ ਏਰੀਆ ਵੇਖਿਆ ਜਾਂਦਾ, ਡਰਾਈ ਮੈਟਰ ਵੇਖਿਆ ਜਾਂਦਾ। ਅਸੀਂ ਹੁਣ ਇਹਦੇ ਮੁਕਾਬਲੇ ਤੇ ਜਿਹੜਾ ਸਾਡੀ ਟ੍ਰੈਡੀਸ਼ਨਲ ਕੱਦੂ ਵਾਲੇ ਝੋਨੇ ਆ, ਉਹਨੂੰ ਹੁਣ ਆਪਾਂ ਵੇਖਾਂਗੇ। ਹਾਂਜੀ, ਆਪਾਂ ਹੁਣੇ ਪਹਿਲਾਂ ਬਿਨਾਂ ਕੱਦੂ ਵਾਲਾ ਝੋਨਾ ਦੇਖ ਕੇ ਆਏ ਸੀਗੇ, ਜਿਹਦੇ ਵਿੱਚ ਕੋਈ ਵੀ ਸਾਨੂੰ ਸਪੇਸ ਥੱਲੇ ਨਜ਼ਰ ਨਹੀਂ ਸੀ ਆ ਰਹੀ। ਝੋਨੇ ਦੀ ਹਾਈਟ ਜ਼ਿਆਦਾ ਨਹੀਂ ਹੈ, ਉਹਦੇ ਟਿੱਲਰ ਬਹੁਤ ਜ਼ਿਆਦਾ ਸੀਗੇ, ਸਾਰੇ ਬੂਟੇ ਉਹਦੇ 'ਚ ਪ੍ਰੈਜ਼ੈਂਟ ਸੀਗੇ, ਲਾਈਵ ਸੀਗੇ। ਹੁਣ ਇਹ ਜਿਹੜਾ ਸਾਡਾ ਟ੍ਰੈਡੀਸ਼ਨਲ ਵੇ ਕੱਦੂ ਵਾਲਾ ਝੋਨਾ, ਤੇ ਕੱਦੂ ਵਾਲੇ ਝੋਨੇ ਦੇ ਵਿੱਚ ਇਹ ਵੇਖੋ, ਇਹ ਸਾਡੇ ਅਸੀਂ ਲਾਈਨਾਂ ਦੇ ਵਿੱਚ ਹੀ ਲਗਾਇਆ ਹੋਇਆ, ਪਰ ਇਹਦੇ ਵਿੱਚ ਸਪੇਸ ਬਹੁਤ ਖਾਲੀ ਹੈ। ਇਹਦੇ ਵਿੱਚ ਜਿਹੜੇ ਹੈਗੇ ਨੇ ਫੁੱਟ ਰੋਟ ਕਰਕੇ ਕਈ ਪਲਾਂਟਸ ਮਰ ਗਏ ਨੇ ਪਹਿਲਾਂ ਦੇ, ਤੇ ਇਹਦੇ 'ਚ ਉਹਦੇ ਨਾਲੋਂ ਹਾਈਟ ਹੋ ਸਕਦਾ ਥੋੜ੍ਹੀ ਜ਼ਿਆਦਾ ਹੋਵੇ, ਪਰ ਇਹਦੇ ਨੰਬਰ ਆਫ ਟਿਲਰ ਵੀ ਘੱਟ ਨੇ ਉਹਦੇ ਮੁਕਾਬਲੇ 'ਤੇ। ਉਹਦੇ ਪਰ ਯੂਨਿਟ ਪਰ ਮੀਟਰ ਸਕੁਏਅਰ ਦੇ ਵਿੱਚ ਜੇਕਰ ਤੁਸੀਂ ਪਲਾਂਟ ਵੇਖੋਗੇ ਵੀ ਜ਼ਿਆਦਾ ਨੇ, ਕਿਉਂਕਿ ਇਹਦੇ 'ਚ ਬਿਮਾਰੀ ਕਰਕੇ ਮਰ ਗਏ ਨੇ। ਤੇ ਸਾਨੂੰ ਉਮੀਦ ਹੈ ਕਿ ਉਹਦੀ ਯੀਲਡ ਇਹਦੇ ਨਾਲੋਂ ਵਧੇਗੀ। ਉਹਦੇ ਹੋਰ ਬੈਨੀਫਿਟਸ ਨੇ ਵੀ, ਹੋਰ ਅਗਲੀ ਫਸਲ 'ਤੇ ਬੈਨੀਫਿਟ ਆ, ਐਨਵਾਇਰਮੈਂਟ 'ਚ ਬੈਨੀਫਿਟ ਆ, ਸੋਇਲ 'ਚ ਬੈਨੀਫਿਟ ਆ, ਕੋਸਟ ਵਾਲੇ ਪੱਖੋਂ ਬੈਨੀਫਿਟ ਆ, ਤੇ ਯੀਲਡ ਵਾਲੇ ਪੱਖੋਂ ਵੀ ਉਹਦਾ ਬੈਨੀਫਿਟ ਹੋਵੇਗਾ।
ਸੋ ਦਰਸ਼ਕੋ, ਅ, ਜਿੱਦਾਂ ਅਸੀਂ ਝੋਨੇ ਦੀਆਂ ਖੇਤੀ ਦੀ ਨਵੀਆਂ ਤਕਨੀਕਸ ਜਿਹੜੀਆਂ ਨੇ ਉਹਨਾਂ ਬਾਰੇ ਗੱਲ ਕਰ ਰਹੇ ਹਾਂ, ਤੇ ਮੇਰੇ ਨਾਲ ਨੇ ਮੈਮ ਡਾਕਟਰ ਗੁਰਜੋਤ ਕੌਰ ਜੀ, ਜਿਹੜੇ ਐਗਰੀਕਲਚਰ ਦੇ ਐਂਟੋਮੋਲੋਜੀ ਵਿਭਾਗ ਤੋਂ ਨੇ। ਤੇ ਮੈਮ, ਸਭ ਤੋਂ ਪਹਿਲਾਂ ਤੇ ਸਵਾਗਤ ਹੈ K C G C T V ਤੇ।
Thank you ma'am.
ਤੇ ਮੈਮ, ਜਿੱਦਾਂ ਕੋਈ ਵੀ ਖੇਤੀ ਹੈ ਤੇ ਉਹਦੇ ਵਿੱਚ ਜਿਹੜੇ ਕੁਝ ਕੀੜੇ ਹੁੰਦੇ ਨੇ ਕੁਦਰਤੀ ਤੌਰ ਤੇ ਜਿਹੜੇ ਕਿਸਾਨਾਂ ਦੀ ਹੈਲਪ ਕਰਦੇ ਨੇ, ਤੇ ਝੋਨੇ ਦੀ ਖੇਤੀ ਦੇ ਵਿੱਚ ਵੀ ਇਦਾਂ ਦੇ ਕੋਈ ਕੀੜੇ ਹੈਗੇ ਨੇ?
ਹਾਂਜੀ, ਜਿਵੇਂ ਮੈਮ ਤੁਸੀਂ ਦੱਸਿਆ ਕਿ ਕੁਛ ਕੁ ਕੁਦਰਤੀ ਕੀੜੇ ਹੁੰਦੇ ਆ, ਉਹਨਾਂ ਕੀੜਿਆਂ ਨੂੰ ਆਪਾਂ ਮਿੱਤਰ ਕੀੜੇ ਬੋਲਦੇ ਆ।
ਜੀ। ਜੀ।
ਝੋਨਾ ਇੱਕ ਇਹੋ ਜਿਹੀ ਫਸਲ ਹੈ ਜਿਹਦੇ ਵਿੱਚ ਬਹੁਤ ਕਿਸਮਾਂ ਦੇ ਮਿੱਤਰ ਕੀੜੇ ਪਾਏ ਜਾਂਦੇ ਆ।
ਜੀ।
ਉਹਨਾਂ ਕਿਸਮਾਂ ਦੇ ਵਿੱਚੋਂ ਮੁੱਖ ਇੱਕ ਕਿਸਮ ਹੈ ਸਪਾਈਡਰ, ਜਿਹਨੂੰ ਕਿ ਆਪਾਂ ਮੱਕੜੀਆਂ ਬੋਲਦੇ ਹਾਂ।
ਓਕੇ।
ਹਾਂਜੀ, ਇਹਦੇ ਵਿੱਚ ਮੱਕੜੀਆਂ ਵੀ ਬਹੁਤ ਭਿੰਨ ਭਿੰਨ ਪ੍ਰਕਾਰ ਦੀਆਂ ਪਾਈਆਂ ਜਾਂਦੀਆਂ। ਕੁਛ ਕੁ ਮੱਕੜੀਆਂ ਜਿਹੜੀਆਂ ਉਹ ਝੋਨੇ ਦੇ ਬੇਸ 'ਤੇ ਰਹਿੰਦੀਆਂ, ਕੁਛ ਕੁ ਮਿਡਲ ਦੇ ਵਿੱਚ ਰਹਿੰਦੀਆਂ ਜਿਹਨੂੰ ਆਪਾਂ ਮਿਡਲ ਕਨੋਪੀ ਸਪਾਈਡਰਸ ਬੋਲਦੇ ਹਾਂ, ਕੁਛ ਕੁ ਜਿਹੜੀਆਂ ਉੱਪਰ ਸਤ੍ਹਾ ਦੇ ਉੱਤੇ ਰਹਿੰਦੀਆਂ ਜਿਹਨੂੰ ਕਿ ਆਪਾਂ ਅਪਰ ਕਨੋਪੀ ਸਪਾਈਡਰ ਬੋਲਦੇ ਹਾਂ।
ਓਕੇ। ਹੂੰ।
ਹੁਣ ਜਿਵੇਂ ਗੱਲ ਚੱਲ ਰਹੀ ਹੈ ਅਨਪਡਲਡ ਰਾਈਸ, ਜਿਹਨੂੰ ਕਿ ਆਪਾਂ ਬੋਲਦੇ ਹਾਂ ਬਿਨਾਂ ਕੱਦੂ ਕੀਤਾ ਹੋਇਆ ਝੋਨਾ।
ਹੂੰ। ਹਾਂਜੀ।
ਹੁਣ ਬਿਨਾਂ ਕੱਦੂ ਕੀਤਾ ਹੋਇਆ ਝੋਨਾ ਜਿਹੜਾ, ਉਹਦੇ ਵਿੱਚ ਜਿਹੜੀਆਂ ਬੇਸ ਕਨੋਪੀ ਵਾਲੀਆਂ ਸਪਾਈਡਰਸ ਹੈ, ਉਹਦੇ ਵਿੱਚ ਪ੍ਰਮੁੱਖ ਕਿਸਮ ਹੈ ਪੈਰਾਡੋਸਾ ਸੂਡੋਐਨੂਲੇਟਾ। ਪੈਰਾਡੋਸਾ ਇੱਕ ਵੁਲਫ ਸਪਾਈਡਰ ਹੈ।
ਹੂੰ।
ਇਹ ਜੋ ਵੁਲਫ ਸਪਾਈਡਰ ਹੈ, ਇਹ ਇੱਕ ਬਹੁਤ ਵਧੀਆ ਕਿਸਮ ਦਾ ਮਿੱਤਰ ਕੀੜਾ।
ਹੂੰ।
ਝੋਨੇ ਦੇ ਵਿੱਚ ਆਪਣੇ ਕੋਲੇ ਬੂਟਿਆਂ ਦੇ ਟਿੱਡੇ ਹੁੰਦੇ ਆ, ਉਹਨਾਂ ਟਿੱਡਿਆਂ ਦੇ ਵਿੱਚ ਇੱਕ ਚਿੱਟੀ ਪਿੱਠ ਵਾਲਾ ਟਿੱਡਾ ਤੇ ਇੱਕ ਭੂਰਾ ਟਿੱਡਾ, ਇਹ ਦੋ ਪ੍ਰਮੁੱਖ ਕਿਸਮਾਂ।
ਤੇ ਇਹ ਆਪਾਂ ਕਹਿ ਸਕਦੇ ਹਾਂ ਕਿ ਇਹ ਮੇਜਰ ਪੈਸਟ ਹੈ ਰਾਈਸ ਦਾ ਪੰਜਾਬ ਕੰਡੀਸ਼ਨ ਦੇ ਵਿੱਚ।
ਹੂੰ
ਇਹਨਾਂ ਦੋਵਾਂ ਨੂੰ ਕੰਟਰੋਲ ਕਰਨ ਵਾਸਤੇ ਨੈਚੁਰਲ ਐਨੀਮੀ, ਜਿਹਦੇ ਵਿੱਚ ਕਿ ਆਪਾਂ ਗੱਲ ਕੀਤੀ ਹੈ ਵੁਲਫ ਸਪਾਈਡਰ ਦੀ, ਉਹ ਇੱਕ ਬਹੁਤ ਹੀ ਉੱਤਮ ਕੀੜਾ।
ਹੂੰ
ਉਹ ਉੱਤਮ ਕੀੜਾ ਹੁਣ ਅਨਪਡਲਡ ਰਾਈਸ ਹੈ। ਅਨਪਡਲਡ ਰਾਈਸ ਦੇ ਵਿੱਚ ਕੀ ਹੋਊਗਾ? ਪਾਣੀ ਦੀ ਕਮੀ ਹੋਊਗੀ ਤੇ ਇਹ ਜਿਹੜਾ ਜਿਹੜੀ ਵੁਲਫ ਸਪਾਈਡਰ ਹੈ, ਇਹ ਬਿਨਾਂ ਪਾਣੀ ਤੋਂ ਬਹੁਤ ਵਧੀਆ ਇਹ ਗਰੋ ਕਰਦੀ ਹੈ, ਕਿਉਂਕਿ ਇਹਨੇ ਕੀ ਬੇਸ ਤੇ ਰਹਿਣਾ ਹੈ।
ਹੂੰ ਹੂੰ ਹੂੰ
ਤੇ ਇਹ ਜੋ ਕੀੜੇ ਆ ਦੋਵੇਂ, ਜਿਹੜੇ ਟਿੱਡੇ ਆ, ਪੂਰਾ ਪੂਰੀ ਪਿੱਠ ਵਾਲਾ ਟਿੱਡਾ ਤੇ ਚਿੱਟੀ ਪਿੱਠ ਵਾਲਾ ਟਿੱਡਾ, ਇਹ ਦੋਵਾਂ ਦੋਵਾਂ ਇਹ ਦੋਵੇਂ ਕਿਸਮ ਦੇ ਕੀੜੇ ਵੀ ਝੋਨੇ ਦੇ ਬੇਸ ਤੇ ਹੀ ਪਾਏ ਜਾਂਦੇ ਨੇ।
ਹੂੰ ਓਕੇ।
ਹਾਂਜੀ।
ਤੇ ਮੇਨਲੀ ਇਹ ਹੈ ਕਿ ਵੀ ਜਿਹੜੇ ਇਹ ਕੀੜੇ ਨੇ, ਮੈਨੂੰ ਲੱਗਦਾ ਸਾਡੇ ਕਿਸਾਨ ਜਿਹੜੇ ਨੇ ਦਵਾਈਆਂ ਪਾ ਪਾ ਕੇ ਹੀ ਇਹਨਾਂ ਨੂੰ ਖਤਮ ਕਰ ਦਿੰਦੇ ਆ।
ਹਾਂਜੀ। ਹਾਂਜੀ, ਇਹ ਇੱਕ ਮੁੱਖ ਕਾਰਨ ਵੀ ਹੈ ਕਿ ਦਵਾਈਆਂ ਪਾਉਣ ਨਾਲ ਇਹ ਜਿਹੜੇ ਮਿੱਤਰ ਕੀੜੇ ਆ, ਨੈਚੁਰਲ ਐਨੀਮੀ ਜਿਹਨਾਂ ਨੂੰ ਆਪਾਂ ਬੋਲਦੇ ਹਾਂ, ਕੀੜੇ ਦੇ ਖਤਮ ਹੋਣ ਦੇ ਨਾਲ ਨਾਲ ਇਹਨਾਂ ਦੀ ਵੀ ਜਿਹੜੀ ਪਾਪੂਲੇਸ਼ਨ ਆ ਉਹ ਘਟ ਰਹੀ ਹੈ।
ਹੂੰ ਹੂੰ
ਤੋ ਜਿਹੜਾ ਇੱਕ ਅਨਪਡਲਡ ਰਾਈਸ ਹੈ, ਇੱਕ ਉੱਤਮ ਟੈਕਨੋਲੋਜੀ ਹੈ ਜਿਹਦੇ ਨਾਲ ਕਿ ਆਪਾਂ ਇਹਨਾਂ ਮਿੱਤਰ ਕੀੜਿਆਂ ਦੀ ਪਾਪੂਲੇਸ਼ਨ ਵੀ ਵਧਾ ਸਕਦੇ ਹਾਂ।
ਹੂੰ ਓਕੇ।
ਤੇ ਇਹ ਜਿਹੜੇ ਮਿੱਤਰ ਕੀੜੇ ਆ, ਇਹ ਆਪਣੇ ਜਿਹੜੇ ਮੁੱਖ ਜਿਹੜੇ ਆਹ ਪੈਸਟ ਹੈ ਝੋਨੇ ਦੇ, ਜਿਵੇਂ ਕਿ ਭੂਰੀ ਪਿੱਠ ਵਾਲਾ ਟਿੱਡਾ ਹੋ ਗਿਆ, ਚਿੱਟੀ ਪਿੱਠ ਵਾਲਾ ਟਿੱਡਾ ਹੋ ਗਿਆ, ਇਹਨਾਂ ਦੋਵਾਂ ਨੂੰ ਕੰਟਰੋਲ ਕਰਨ ਵਿੱਚ ਇੱਕ ਬਹੁਤ ਹੀ ਉੱਤਮ ਰੋਲ ਨਿਭਾ ਸਕਦੇ ਆ।
ਹੂੰ ਹੂੰ ਓਕੇ। ਹੂੰ ਮਤਲਬ ਇਹ ਇਹ ਟੈਕਨੀਕ ਜਿਹੜੀ ਹੈ ਨਾ ਕੇਵਲ ਪਾਣੀ ਅ, ਸਾਡਾ ਬਚਾਉਂਦੀ ਹੈ, ਸਗੋਂ ਜਿਹੜੇ ਜਿਹੜੇ ਸਾਡੀ ਹੈਲਪਫੁਲ ਮਿੱਤਰ ਕੀੜੇ ਨੇ ਉਹਨਾਂ ਨੂੰ ਵੀ ਬਚਾਉਂਦੀ ਹੈ।
ਹਾਂਜੀ। ਜਿਹੜੇ ਮਿੱਤਰ ਕੀੜੇ ਆ, ਹਾਂਜੀ।
ਸੋ ਬਹੁਤ ਬਹੁਤ ਸ਼ੁਕਰੀਆ ਮੈਮ, ਤੁਸੀਂ ਬੜੀ ਵਧੀਆ ਜਾਣਕਾਰੀ ਦਿੱਤੀ।
ਹਾਂਜੀ। Thank you ma'am.
ਉਮੀਦ ਆ ਸਾਡੇ ਕਿਸਾਨ ਇਸ ਚੀਜ਼ ਨੂੰ ਸਮਝਣਗੇ। Thank you so much.
ਠੀਕ, thank you.